ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਅਸੀਂ ਜਿਹੜੀ Dori ਸਿੱਧੀ ਕਰਨੀ ਸਿਖਾਵਾਂਗੇ ਤੇ Dori ਬਣਾਉਣੀ ਸਿਖਾਵਾਂਗੇ ਵੀ ਕਿਵੇਂ ਬਣਾਉਣੀ ਆ। ਰੇਬ ਪੱਟੀ ਲੈ ਲੈਣੀ ਹੈ ਇੱਕ ਆਪਾਂ ਨੇ, ਉਹਨੂੰ ਇਸ ਤਰ੍ਹਾਂ ਡਬਲ ਫੋਲਡ ਕਰਕੇ ਉਹਦੇ 'ਤੇ ਆਪਾਂ ਨੇ ਇਸ ਤਰ੍ਹਾਂ ਪੈਰ ਪੈਰ ਦੀ ਸਿਲਾਈ ਲਗਾ ਲੈਣੀ ਆ। ਤੇ ਇਸ ਤੋਂ ਬਾਅਦ 'ਚ ਆਪਾਂ ਨੇ ਇੱਕ ਆਪਣੀ ਮਸ਼ੀਨ ਵਾਲੀ ਸੂਈ ਲੈ ਕੇ ਉਹ 'ਚ ਧਾਗਾ ਪਾ ਲੈਣਾ ਆ। ਧਾਗਾ ਪਾ ਕੇ ਫਿਰ ਆਪਾਂ ਨੇ ਇਹਦੇ ਇੱਕ ਸਿਰੇ ਤੋਂ ਇਹਨੂੰ ਪਹਿਲਾਂ ਆਹ ਹਿੱਸਾ ਜਿਹੜਾ ਇਹਦਾ ਕੱਟ ਦੇਣਾ ਆਪਾਂ ਨੇ। ਇਹਨੂੰ ਕੱਟ ਕੇ ਫਿਰ ਆਪਾਂ ਨੇ ਇਸ ਤਰ੍ਹਾਂ ਇੱਥੋਂ ਆਪਾਂ ਨੇ ਇਹਨੂੰ ਗੱਠ ਦੇ ਲੈਣੀ ਹੈ। ਇਹਨੂੰ ਇੱਥੇ ਗੱਠ ਦੇ ਕੇ ਆਪਾਂ ਨੇ ਸੂਈ ਨੂੰ ਪੁੱਠੀ ਕਰਕੇ ਨਾ ਇਹਦੇ ਵਿੱਚ ਜੀ ਇਸ ਤਰ੍ਹਾਂ ਲਗਾ ਲੈਣਾ ਹੈ ਸਾਰੇ ਨੂੰ ਦੂਸਰੇ ਪਾਸੇ। ਇਸ ਤਰ੍ਹਾਂ ਲਗਾ ਕੇ ਆਪਾਂ ਨੇ ਇਹ ਧਾਗੇ ਨੂੰ ਇਹਦੇ ਉੱਤੇ ਲਪੇਟ ਲੈਣਾ ਮਸ਼ੀਨ ਦੇ ਉੱਤੇ ਸਾਰੇ ਨੂੰ। ਤੇ ਹੁਣ ਇਹਨੂੰ ਨਾ ਬਿਲਕੁਲ ਆਪਾਂ ਨੇ ਇਸ ਤਰ੍ਹਾਂ ਸਿੱਧੀ ਕਰ ਲੈਣਾ ਇੱਕ ਪਾਸੇ ਨੂੰ ਤੇ ਇੱਥੋਂ ਹਲਕੇ ਹੱਥਾਂ ਦੇ ਨਾਲ ਆਪਾਂ ਨੇ ਇਹਨੂੰ ਅੰਦਰ ਨੂੰ ਫੋਲਡ ਕਰਨਾ ਹੈ। ਇਹਨੂੰ ਇੱਦਾਂ ਆਪਾਂ ਨੇ ਹਲਕੇ ਹੱਥਾਂ ਨਾਲ ਅੰਦਰ ਨੂੰ ਫੋਲਡ ਕਰ ਲਿਆ ਤੇ ਆਪਾਂ ਨੇ ਇੱਧਰੋਂ ਹਲਕਾ ਹਲਕਾ ਇਹਦਾ ਧਾਗੇ ਨੂੰ ਖਿੱਚੀ ਜਾਣਾ ਹੈ। ਦੇਖੋ, Dori ਨੇ ਆਪਣੇ ਆਪ ਅੰਦਰੋਂ ਪਲਟੀ ਨੂੰ ਤੁਰੀ ਜਾਣਾ ਹੈ। ਬਸ ਆ ਪਿੱਛੋਂ ਵੀ ਖਿਆਲ ਰੱਖਣਾ, ਇਹਨੂੰ ਆਪਣੇ ਵਲ ਕੱਢੀ ਜਾਣੇ ਨੇ ਇਹਦੇ। ਹਲਕੇ ਹੱਥਾਂ ਨਾਲ ਧਾਗੇ ਨੂੰ ਖਿੱਚੀ ਜਾਣਾ ਇਸ ਤਰ੍ਹਾਂ ਤੇ ਇਹਦੇ ਉੱਤੇ ਲਪੇਟੀ ਜਾਣਾ ਹੈ, ਜਿੰਨਾ ਧਾਗਾ ਆਪਣਾ ਵਧੀ ਜਾਣਾ ਹੈ। ਪਿੱਛੋਂ ਇਹਨੂੰ ਸੈੱਟ ਕਰੀ ਜਾਣਾ ਹੈ ਇਸ ਤਰ੍ਹਾਂ।
ਇਸ ਤਰ੍ਹਾਂ ਇੱਧਰੋਂ ਕੱਢੀ ਜਾਣਾ, ਇੱਧਰੋਂ ਇਸ ਤਰ੍ਹਾਂ। ਇਹ ਧਾਗੇ ਨੂੰ ਕੱਟ ਦੇਣਾ ਫਿਰ ਆਪਾਂ ਨੇ। ਲਓ ਜੀ, ਬਣ ਗਈ ਆਪਣੀ Dori। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੇ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲੈਣ ਦੇ ਲਈ ਆਪਣੇ ਚੈਨਲ ਨੂੰ ਫੋਲੋ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। Thank you.